ਤਾਂ ਬੇਹੱਦ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਬਿਨਾਂ ਡਰਾਈਵਰ ਤੋਂ ਇੱਕ Train ਪੱਟੜੀ ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਦੌੜੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਇੱਕ ਸਟੇਸ਼ਨ ਦੇ ਉੱਤੇ ਹੰਗਾਮਾ ਮਚ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜਾਬ ਦੀਆਂ ਤਸਵੀਰਾਂ। ਇੱਕ Train ਬਿਨਾਂ ਡਰਾਈਵਰ ਤੋਂ ਪਟੜੀਆਂ ਦੇ ਉੱਤੇ ਦੌੜੀ ਹੈ। ਦੱਸ ਰਹੀ ਹੈ ਕਿ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ Train ਦੌੜ ਰਹੀ ਸੀ, ਜਿਸ ਤੋਂ ਬਾਅਦ ਰੇਲ ਗੱਡੀ ਨੇ ਸਾਰੇ ਪਾਸੇ ਭਾਜੜਾਂ ਪਵਾ ਦਿੱਤੀਆਂ, ਜਿਸ ਤੋਂ ਬਾਅਦ ਰੇਲਵੇ ਮੁਲਾਜ਼ਮ ਅਲਰਟ ਹੋ ਗਏ ਅਤੇ ਚਾਰੇ ਪਾਸੇ ਐਮਰਜੈਂਸੀ ਦੇ ਸੁਨੇਹੇ ਤੁਰੰਤ ਭੇਜੇ ਗਏ, ਜਿਸ ਤੋਂ ਬਾਅਦ ਆਖਰਕਾਰ ਬਿਜਲੀ ਬੰਦ ਕਰਕੇ ਇਸ Train ਨੂੰ ਰੋਕਿਆ ਗਿਆ ਤੇ ਲੋਕਾਂ ਦੇ ਵੱਲੋਂ ਸੁੱਖ ਦਾ ਸਾਹ ਲਿਆ ਗਿਆ। ਤਾਂ ਇੱਕ ਵੱਡਾ ਹਾਦਸਾ ਪੰਜਾਬ ਦੇ ਵਿੱਚ ਹੁਣ ਟਾਲ ਦਿੱਤਾ ਗਿਆ। ਇੱਕ Train ਬਿਨਾਂ ਡਰਾਈਵਰ ਤੋਂ ਪੱਟੜੀ ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਦੌੜਦੀ ਹੋਈ ਨਜ਼ਰ ਆਈ ਹੈ, ਜਿਸ ਤੋਂ ਬਾਅਦ ਹਰ ਪਾਸੇ ਐਮਰਜੈਂਸੀ ਸੁਨੇਹੇ ਭੇਜੇ ਗਏ ਅਤੇ ਤੁਰੰਤ ਇਸ ਗੱਡੀ ਨੂੰ ਰੋਕਣ ਦਾ ਪ੍ਰਬੰਧ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਦੋਂ ਬਿਨਾਂ ਡਰਾਈਵਰ ਤੋਂ Train ਦੇ ਇਸ ਤਰ੍ਹਾਂ ਪੱਟੜੀ ਦੇ ਉੱਤੇ ਦੌੜਨ ਦੀ ਸੂਚਨਾ ਮਿਲੀ ਤਾਂ ਉਸ ਤੋਂ ਬਾਅਦ ਸਾਰੇ ਸਟੇਸ਼ਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ। ਇਸ ਰੇਲ ਗੱਡੀ ਨੂੰ ਰੋਕਣ ਦੀਆਂ ਤਿਆਰੀਆਂ ਕੀਤੀਆਂ ਗਈਆਂ। ਤੇ ਦੱਸ ਦਈਏ ਕਿ ਪਠਾਨਕੋਟ ਨੇੜੇ ਦਮਤਲ ਤੋਂ ਇਹ ਮਾਲ ਗੱਡੀ ਚੱਲੀ ਸੀ, ਜੋ ਕਿ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਬਿਨਾਂ ਡਰਾਈਵਰ ਤੋਂ ਹੀ ਟਰੈਕ ਦੇ ਉੱਤੇ ਦੌੜਨ ਲੱਗ ਜਾਂਦੀ ਹੈ ਤੇ ਇਸ ਤੋਂ ਬਾਅਦ ਇਸ ਨੂੰ ਰੋਕਣ ਲਈ ਅਲਾਵਲਪੁਰ ਦੇ ਵਿੱਚ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਸਟੇਸ਼ਨ ਦੇ ਉੱਤੇ ਐਲਾਨ ਕੀਤਾ ਜਾਂਦਾ ਹੈ ਕਿ ਪਟੜੀਆਂ ਨੂੰ ਤੁਰੰਤ ਖਾਲੀ ਕਰ ਦਿੱਤਾ ਜਾਵੇ ਤੇ ਰੇਲ ਗੱਡੀ ਨੂੰ ਅਲਾਵਲਪੁਰ ਸਟੇਸ਼ਨ ਦੇ ਉੱਤੇ ਰੋਕਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਪਰ ਬਾਅਦ ਦੇ ਵਿੱਚ ਉੱਚੀ ਬੱਸੀ ਵਿਖੇ ਬਿਜਲੀ ਸਪਲਾਈ ਬੰਦ ਕਰਕੇ ਇਸ ਰੇਲ ਗੱਡੀ ਨੂੰ ਰੋਕ ਦਿੱਤਾ ਜਾਂਦਾ ਹੈ। ਤਾਂ ਵੱਡਾ ਹਾਦਸਾ ਹਾਲਾਂਕਿ ਟਲ ਗਿਆ, ਪਰ ਵੱਡੇ ਹਾਦਸਾ ਇਹ ਹੋ ਸਕਦਾ ਸੀ, ਕਿਉਂਕਿ ਬਿਨਾਂ ਡਰਾਈਵਰ ਤੋਂ ਇਹ Train ਪੱਟੜੀ ਦੇ ਉੱਤੇ ਦੌੜੀ ਹੈ ਔਰ 100 ਕਿਲੋਮੀਟਰ ਰਫ਼ਤਾਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ Train ਦੌੜੀ ਹੈ, ਜਿਸ ਤੋਂ ਬਾਅਦ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭਾਜੜਾਂ ਮਚ ਜਾਂਦੀਆਂ ਨੇ। ਰੇਲਵੇ ਟਰੈਕ ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਇਹ Train ਦੌੜਦੀ ਹੋਈ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਉੱਚੀ ਬੱਸੀ ਵਿਖੇ ਬਿਜਲੀ ਸਪਲਾਈ ਬੰਦ ਕਰਕੇ ਇਸ Train ਨੂੰ ਰੋਕਿਆ ਜਾਂਦਾ ਹੈ। ਤੇ ਮਾਲ ਗੱਡੀ ਸੀ ਜਿਸ ਦੇ ਵਿੱਚ ਮਾਲ ਲੱਦਿਆ ਹੋਇਆ ਸੀ, ਪਰ ਬਿਨਾਂ ਡਰਾਈਵਰ ਤੋਂ ਹੀ ਇਹ ਟਰੈਕ ਤੇ ਦੌੜਨ ਲੱਗਦੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ Train ਨੇ ਇੱਕ ਮਿੰਟ ਦੇ ਵਿੱਚ, ਇੱਕ ਪਲ ਦੇ ਵਿੱਚ ਹੱਫੜਾ-ਦਫੜੀ ਮਚਾ ਦਿੱਤੀ ਹਰੇਕ ਪਾਸੇ, ਕਿਉਂਕਿ ਡਰਾਈਵਰ ਨਹੀਂ ਸੀ ਇਸ Train ਦਾ। ਔਰ ਜਦੋਂ ਇਸ ਦੀ ਸੂਚਨਾ ਅਧਿਕਾਰੀਆਂ ਨੂੰ ਮਿਲਦੀ ਹੈ ਤਾਂ ਤੁਰੰਤ ਜੋ ਰੇਲਵੇ ਪਟੜੀਆਂ ਨੇ ਉਹਨਾਂ ਨੂੰ ਖਾਲੀ ਕਰਵਾ ਲਿਆ ਜਾਂਦਾ ਹੈ ਤੇ ਸਾਰੇ ਸਟੇਸ਼ਨਾਂ ਨੂੰ ਖਾਲੀ ਕਰਵਾਇਆ ਜਾਂਦਾ ਹੈ। ਰੇਲਵੇ ਟਰੈਕ ਤੇ ਜੋ ਵੀ ਲੋਕ ਹੁੰਦੇ ਨੇ ਉਹਨਾਂ ਨੂੰ ਇੱਥੋਂ ਪਿੱਛੇ ਹਟਣ ਨੂੰ ਕਿਹਾ ਜਾਂਦਾ ਹੈ ਔਰ ਜੋ ਹੋਰ ਟ੍ਰੇਨਾਂ ਇਸ ਦੇ ਰਸਤੇ 'ਚ ਆਉਂਦੀਆਂ ਸੀ ਉਹਨਾਂ ਨੂੰ